ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਤੇ ਫਿਰ ਇੱਕ ਨਵਾਂ ਅਪਡੇਟ ਲੈ ਕੇ ਹਾਜ਼ਰ ਹਾਂ ਬਾਈ ਜੀ। ਨਵਾਂ ਅਪਡੇਟ ਇਹ ਸੀਗੀ ਤੇ ਤੁਸੀਂ ਪਹਿਲਾਂ ਵੀ ਸੁਣਿਆ ਹੋਣਾ ਕਿ ਅੰਟਾਰੀਓ ਵਾਲੀ ਸਾਈਡ ਪਹਿਲਾਂ ਟਰੱਕ ਡਰਾਈਵਰਾਂ ਦੇ ਬੜੇ ਲਾਇਸੈਂਸ ਬਣੇ ਨੇ, ਟਰੱਕ ਡਰਾਈਵਰ ਵੀਰਾਂ ਦੇ, ਚਾਹੇ ਉਹ ਟੂਰਿਸਟ ਤੇ ਆਏ ਸੀ, ਚਾਹੇ ਉਹ ਵਰਕ ਪਰਮਿਟ ਤੇ ਆਏ ਸੀ, ਜਾਂ ਕਹਿ ਲਓ ਕਿੱਦਾਂ ਵੀ ਆਏ, ਤੇ ਉਹਨਾਂ ਦੇ ਹੋਰ ਪ੍ਰੋਵਿੰਸਾਂ ਵਿੱਚ ਲਾਇਸੈਂਸ ਨਹੀਂ ਬਣਦੇ ਸੀਗੇ। ਜਿੱਦਾਂ ਕਹਿ ਲਓ ਕੋਈ ਟੂਰਿਸਟ ਤੇ ਆਇਆਗਾ ਤਾਂ ਅੰਟਾਰੀਓ ਵਾਲੀ ਸਾਈਡ ਲਾਇਸੈਂਸ ਬਣ ਜਾਂਦੇ ਸੀਗੇ। ਜੇ ਬੰਦਾ ਟੂਰਿਸਟ ਤੇ ਆਇਆ ਤਾਂ ਵੀ ਉਹਦਾ ਟਰੱਕ ਦਾ ਲਾਇਸੈਂਸ ਬਣ ਜਾਂਦਾ ਸੀਗਾ। ਤੇ ਬਹੁਤ ਸਾਰੇ ਲੋਕਾਂ ਨੇ ਹੋਰ ਪ੍ਰੋਵਿੰਸਾਂ ਤੋਂ ਜਾ ਕੇ, ਚਾਹੇ ਉਹ BC ਆਗਾ, ਚਾਹੇ ਹੋਰ ਸਟੇਟ ਆਗਾ, ਤੇ ਕਹਿ ਲਓ ਵੀ ਅੰਟਾਰੀਓ ਦੇ ਵਿੱਚ ਜਾ ਕੇ ਲਾਇਸੈਂਸ ਬਣਾਏ ਬਹੁਤ ਲੋਕਾਂ ਨੇ ਤੇ ਬਣੇ ਵੀ ਲਾਇਸੈਂਸ। ਤੇ ਉਸ ਤੋਂ ਬਾਅਦ ਹੁਣ ਨਵੀਂ ਖਬਰ ਆ ਬਾਈ ਜੀ ਕੁਝ ਦਿਨ ਪਹਿਲਾਂ ਦੀ ਕਿ ਜਿਹੜੇ ਬੰਦਿਆਂ ਦੇ ਉੱਥੇ ਲਾਇਸੈਂਸ ਬਣੇ ਸੀਗੇ, ਉਹਨਾਂ ਨੂੰ ਇੱਕ ਚਿੱਠੀ ਪਹੁੰਚੀ ਸੀ ਕੁਝ ਦਿਨ ਪਹਿਲਾਂ। ਕੁਝ ਦਿਨ ਪਹਿਲਾਂ ਤਾਂ ਇਹ ਚਿੱਠੀ ਪਹੁੰਚੀ ਸੀਗੀ ਕਿ ਵੀਰ, ਤੁਹਾਡੇ ਜਿਹੜੇ ਲਾਇਸੈਂਸ ਬਣੇ ਨੇ ਉਹਦੇ ਵਿੱਚ ਸਹੀ ਮਾਇਨਿਆਂ ਦੇ ਵਿੱਚ ਲਾਇਸੈਂਸ ਨਹੀਂ ਬਣੇ ਹੈਗੇ, ਕਹਿ ਲਓ ਦੇ ਲੈ ਕੇ ਪੈਸੇ ਲਾਇਸੈਂਸ ਬਣਾਏ ਸੀ ਕੁਝ ਬੰਦਿਆਂ ਨੇ ਤੇ ਕੁਝ ਬੰਦਿਆਂ ਨੇ ਸਹੀ ਵੀ ਬਣਾਏ ਸੀ। ਹੁਣ ਉਹਦੀ ਲਿਸਟ ਦੇ ਵਿੱਚ ਜਿਹੜੇ ਨੇ ਦੇ ਲੈ ਕੇ ਬਣਾਏ ਸੀ ਜਾਂ ਸਹੀ ਬਣਾਏ ਸੀ, ਸਾਰੇ ਲਿਸਟ ਦੇ ਵਿੱਚ ਆ ਗਏ ਨੇ ਬਾਈ। ਤਕਰੀਬਨ ਦੱਸਿਆ ਜਾ ਰਿਹਾ 3000 ਤੋਂ ਪਲੱਸ ਬੰਦਿਆਂ ਨੂੰ ਕਹਿੰਦੇ ਨੇ ਘਰੇ ਚਿੱਠੀਆਂ ਪਹੁੰਚ ਗਈਆਂ। ਕਿ ਪਹਿਲਾਂ ਤਾਂ ਇੱਦਾਂ ਸੀਗਾ, ਜਦੋਂ ਸਟਾਰਟਿੰਗ ਦੇ ਵਿੱਚ ਚਿੱਠੀਆਂ ਪਹੁੰਚਾਈਆਂ ਅਫਸਰਾਂ ਨੇ ਵੀ ਭਾਈ ਇਹਦੇ ਵਿੱਚ ਘਪਲਾ ਹੋਇਆ ਲਾਇਸੈਂਸ ਦੇ ਵਿੱਚ, ਇਹਦੀ ਦੁਬਾਰੇ ਜਾਂਚ ਹੋਊਗੀ। ਜਿਹੜੇ ਬੰਦੇ ਨੂੰ ਚਿੱਠੀਆਂ ਪਹੁੰਚੀਆਂ ਸੀ ਉਹ ਕਹਿੰਦੇ ਭਾਈ ਤੁਹਾਡੇ ਕੋਲੇ 2 ਮਹੀਨੇ ਦਾ ਟਾਈਮ ਆਗਾ, ਤੁਸੀਂ ਦੁਬਾਰੇ ਆ ਕੇ ਇਹਦਾ ਰੋਡ ਟੈਸਟ ਦੇ ਦਿਓ ਤੇ ਤੁਹਾਡਾ ਉਹ ਤੋਂ ਬਾਅਦ ਸਹੀ ਹੈ, ਜੇ ਤੁਸੀਂ ਰੋਡ ਟੈਸਟ ਦਿੰਦੇ ਹੋ ਤਾਂ ਤੁਹਾਡਾ ਕਲੀਅਰ ਆ। ਕੁਝ ਬੰਦਿਆਂ ਨੇ ਰੋਡ ਟੈਸਟ ਦਿੱਤੇ ਜਿਹੜਾ ਕਿ ਸਹੀ ਹੋ ਗਏ, ਉਹਨਾਂ ਦੇ ਲਾਇਸੈਂਸ ਅਪਰੂਵਲ ਕਰ ਦਿੱਤੇ ਗਏ, ਸਹੀ ਪਾਏ ਗਏ। ਲੇਕਿਨ ਉਸ ਤੋਂ ਬਾਅਦ 3000 ਬੰਦਿਆਂ ਨੂੰ ਹੁਣ ਚਿੱਠੀਆਂ ਭੇਜੀਆਂ ਗਈਆਂ ਨੇ। ਉਹ ਚਿੱਠੀ ਦੇ ਵਿੱਚ ਚੇਂਜ ਕਰ ਦਿੱਤਾ ਬਾਈ ਬਿਲਕੁਲ ਹੀ। ਉਹ ਕਹਿੰਦੇ ਵੀ ਇਹ ਜਿਹੜੇ ਲਾਇਸੈਂਸ ਬਣੇ ਨੇਗੇ ਦੇ ਲੈ ਕੇ ਕਹਿ ਲਓ ਵੀ ਸਹੀ ਨਹੀਂ ਬਣੇ ਹੈਗੇ, ਇਹ ਜੇ ਮਿਲੀ ਭਗਤ ਕਹਿ ਲਓ, ਚਾਹੇ ਉਹ ਜਿਹੜੇ ਡਰਾਈਵਰੀ ਸਕੂਲ ਸੀਗੇ ਉਹਨਾਂ ਦੀ ਲਾ ਲਓ, ਕਿਸੇ ਦੀ ਵੀ ਲਾ ਲਓ ਮਿਲੀ ਭਗਤ ਆ, ਵੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਲਾਇਸੈਂਸ ਸਹੀ ਨਹੀਂ ਹੈਗੇ, ਇਹਨਾਂ ਦੀ ਜਾਂਚ ਹੋਣੀ ਚਾਹੀਦੀ ਆ। ਹੁਣ ਤਕਰੀਬਨ ਕਹਿੰਦੇ 3000 ਪਲੱਸ ਬੰਦਿਆਂ ਨੂੰ ਚਿੱਠੀਆਂ ਵਾਗੀਆਂ ਨੇ। ਉਹ ਜਿਹੜੇ ਹੁਣ ਗਏ ਨੇ, ਮੰਨ ਲਓ ਕੁਛ ਕਹਿ ਲਓ ਆਪਣਾ ਚਿੱਠੀਆਂ ਗੌਰਮੈਂਟ ਦੀ ਤਰਫ ਤੋਂ, ਤਾਂ ਉਹ ਉਹਦੇ ਵਿੱਚ ਇਹ ਆਇਆਗਾ ਕਿ ਭਾਈ ਹੁਣ ਜਿਹੜੇ ਤੁਹਾਡੇ ਲਾਇਸੈਂਸ ਨੇਗੇ, ਚਾਹੇ ਤਾਂ ਤੁਸੀਂ ਲਿਫਾਫੇ 'ਚ ਪਾ ਕੇ ਸਾਡੇ ਨੀਅਰ ਕਿਸੇ ਦਫ਼ਤਰ 'ਚ ਪਹੁੰਚਾ ਦਿਓ, ਚਾਹੇ ਤੁਸੀਂ ਜਮ੍ਹਾਂ ਕਰਾ ਦਿਓ, ਤੁਹਾਡੇ ਕੋਲੇ ਕੋਈ ਵੀ ਚਾਰਾ ਨਹੀਂ ਹੈ। ਸਿਰਫ 90 ਦਿਨ ਦਿੱਤੇ ਗਏ ਨੇ, ਤੁਸੀਂ ਅਪੀਲ ਪਾ ਸਕਦੇ ਹੋ, ਅਪੀਲ ਪਾ ਕੇ ਕਹਿ ਲਓ ਕੇਸ ਚਲਾ ਸਕਦੇ ਹੋ। ਤੁਹਾਡੇ ਕੋਲੇ ਕੋਈ ਚਾਂਸ ਨਹੀਂ, ਕੋਈ ਟੈਸਟ ਨਹੀਂ। ਇਹ ਮੰਨੋ ਬਈ ਜਿਹੜੇ 3000 ਬੰਦਿਆਂ ਨੂੰ ਲਾਇਸੈਂਸ ਪਹੁੰਚੇ ਨੇ, ਉਹ ਹੁਣ ਲਾ ਲਓ ਲਾਇਸੈਂਸ ਤਾਂ ਦਾਅ ਤੇ ਲਾਗੇ ਲਾਗੇ, ਜੇ ਉਹ ਕਿਤੇ LMI ਤੇ ਆਏ ਨੇ ਜਾਂ ਕਿਸੇ ਲਾ ਲਓ ਕੋਈ ਵੀ ਜੁਗਾੜ ਲਾ ਕੇ, ਉਹਨਾਂ ਦੀਆਂ ਹੁਣ ਇੱਥੋਂ ਤੱਕ ਗੱਲ ਪਹੁੰਚ ਰਹੀ ਹੈ ਕਿ ਜਿਹੜੀਆਂ LMIਆਂ ਨੇ ਉਹਨਾਂ ਦੀ ਵੀ ਜਾਂਚ ਹੋ ਸਕਦੀ ਹੈ। ਜੇ ਕਿਤੇ ਉਹ ਜਾਂਚ ਗਲਤ ਪਾਏ ਗਏ ਤਾਂ ਇਹ ਸੋਚ ਲਓ ਬਈ ਉਹਨਾਂ ਦੇ ਵੀਜ਼ੇ ਕੈਂਸਲ ਕਰ ਦਿੱਤੇ ਜਾਣਗੇ। ਇਹ ਹੁਣ ਗੱਲ ਅੱਗੇ ਤੱਕ ਵਧ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ, ਹਲੇ ਇਕੱਲੇ ਉਹ ਪ੍ਰੋਵਿੰਸ ਦੇ ਵਿੱਚ ਨੇਗੇ, ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਟਰੱਕ ਵੀਰਾਂ ਦੇ ਲਾਇਸੈਂਸ ਕੈਂਸਲ ਹੋਣੇ ਆ। ਜਿਹੜੀ ਕਹਿ ਲਓ ਵੀ ਕਹਿੰਦੇ ਰੂਲਾਂ ਦੇ ਹਿਸਾਬ ਨਾਲ ਤਾਂ ਲਾਇਸੈਂਸ ਜੋ ਕਰੋਨਾ ਤੋਂ ਪਹਿਲਾਂ ਸੀਗਾ, ਇਹ ਸੀਗਾ ਕਿ ਜੇ ਬੰਦਾ 5 ਸਾਲ ਹੋ ਗਏ ਉਹਨੂੰ ਵਹੀਕਲ ਚਲਾਉਂਦੇ ਨੂੰ, ਗੱਡੀ ਵਗੈਰਾ, ਉਸ ਤੋਂ ਬਾਅਦ ਹੀ ਉਹਦਾ ਟਰੱਕ ਦਾ ਲਾਇਸੈਂਸ ਬਣੂਗਾ। ਪਰ ਬਾਈ ਜੀ ਕੁਛ ਟਾਈਮ ਪਹਿਲਾਂ ਤੋਂ ਕਹਿੰਦੇ ਕਾਨੂੰਨ ਦੀਆਂ ਕਹਿੰਦੇ ਨੇ ਖਿੱਲੀਆਂ ਉਡਾ ਦੀਆਂ ਕਿ ਉਹਨਾਂ ਨੇ ਕੀ ਕਰਿਆ, ਸਿੱਧਾ ਹੀ ਲਾਇਸੈਂਸ, ਸਿੱਧਾ ਹੀ ਲਾਇਸੈਂਸ। ਤੇ ਅਸਲੀ ਰੂਲ ਇਹ ਸੀ ਕਿ 5 ਸਾਲ ਜੇ ਤੁਹਾਨੂੰ ਗੱਡੀ ਵਗੈਰਾ ਕਾਰ ਚਲਾਉਂਦੇ ਨੂੰ ਹੋ ਗਿਆ, ਉਸ ਤੋਂ ਬਾਅਦ ਹੀ ਤੁਸੀਂ ਟਰੱਕ ਦਾ ਲਾਇਸੈਂਸ ਲਈ ਅਪਲਾਈ ਕਰ ਸਕਦੇ ਹੋ। ਪਰ ਕਰੋਨਾ ਤੋਂ ਬਾਅਦ ਕਹਿੰਦੇ ਨੇ ਇਹਨਾਂ ਨੇ ਸਾਰਾ ਕੁਝ ਆਪਦੀ ਮਰਜ਼ੀ ਨਾਲ ਕਰ ਲਿਆ ਤੇ ਤਾਂ ਹੀ ਬਾਈ ਜੀ ਇਹ ਵੱਡੇ ਅਫਸਰਾਂ ਦੀ ਨਿਗਾਹ 'ਚ ਆ ਗਏ ਕਿ ਗੱਲ ਗਲਤ ਹੋ ਰਹੀ ਆ, ਕਿਉਂਕਿ ਉਹ ਕਹਿੰਦੇ ਨੇ ਅਸੀਂ ਆਪਦਾ ਵੀ ਦੇਸ਼ ਦੇ ਵਿੱਚ ਦੇਖਣਾ ਕਿ ਡਰਾਈਵਰ ਸਹੀ ਨੇ, ਟਰੱਕ ਸਹੀ ਚਲਾ ਰਹੇ ਨੇ। ਰੋਡ ਦੇ ਉੱਤੇ ਐਕਸੀਡੈਂਟ ਜ਼ਿਆਦਾ ਦੀ ਵਜ੍ਹਾ ਨਾਲ ਵੀ ਇਹ ਚੈਕਿੰਗ ਹੋਣ ਲੱਗ ਗਈ। ਤਾਂ ਕਰਕੇ ਜਿਹੜੇ ਟਰੱਕ ਵੀਰ ਨੇ, ਟਰੱਕਾਂ ਵਾਲੇ ਵੀਰ ਨੇ ਜਿਨ੍ਹਾਂ ਨੇ ਲਾਇਸੈਂਸ ਬਣਾਏ ਸੀ ਓਂਟਾਰੀਓ ਦੀ ਸਾਈਡੋਂ, ਤਾਂ ਉਹ ਨਿਗਾਹ ਦੇ ਵਿੱਚ ਆ ਗਏ। ਤੇ ਹੁਣ ਇਹਦੇ ਵਿੱਚ ਮਿਲੀ ਭਗਤ ਤਾਂ ਬਾਈ ਸਾਰਿਆਂ ਦੀ ਆ। ਹੁਣ ਅੱਜ ਹਰਜਾਨਾ ਜਿਹੜੇ ਨੇ ਬਣਵਾਏ ਸੀ ਉਹਨਾਂ ਨੂੰ ਭਰਨਾ ਪੈ ਰਿਹਾ ਤੇ ਹੋ ਸਕਦਾ ਉਹ ਵੀਰਾਂ ਦੇ ਵੀਜ਼ੇ ਵੀ ਚੈੱਕ ਕੀਤੇ ਜਾਣ ਜਾਂ ਵੀਜ਼ੇ ਕੈਂਸਲ ਕੀਤੇ ਜਾਣ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਦੇਖਦੇ ਆ ਇਹ ਤੇ ਕੀ ਨਵਾਂ ਅਪਡੇਟ ਨਿਕਲ ਕੇ ਆਉਂਦਾ ਤੇ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ। ਵੀਡੀਓ ਦੇਖਣ ਲਈ ਧੰਨਵਾਦ ਬਾਈ ਜੀ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰਿਓ ਤੇ ਸਤਿ ਸ਼੍ਰੀ ਅਕਾਲ ਬਾਈ ਜੀ, ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ।